ਮੈਂ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਆ ਕਿ ਸਿੱਧੂ ਬਾਈ ਦੀ ਅੱਖ ਅੱਖ ਨਹੀਂ, ਇੱਕ ਐਕਸ-ਰੇ ਮਸ਼ੀਨ ਹੀ ਸੀ, ਇੱਕ ਇਹੋ ਜਿਹੀ ਮਸ਼ੀਨ ਜਿਹੜੀ ਇਹੋ ਜਿਹੇ ਲੋਕਾਂ ਨੂੰ ਲੱਭ ਕੇ ਲਿਆਉਂਦੀ ਸੀ, ਭਾਵੇਂ ਉਹ ਪੁਰਾਣੇ ਹੋਣ ਭਾਵੇਂ ਉਹ ਨਵੇਂ ਹੋਣ। ਚਲੋ ਬਹੁਤ ਸਾਰੇ ਸਿੰਗਰ ਆਪਣੇ ਪੁਰਾਣੇ ਸਿੰਗਰਾਂ ਦਾ ਨਾਮ ਵੀ ਆਪਣੇ ਗਾਣਿਆਂ ਵਿੱਚ ਲੈਂਦੇ ਆ ਤੇ ਨਵੇਂ ਸਿੰਗਰਾਂ ਨਾਲ ਕਲੈਬ ਵੀ ਕਰਦੇ ਆ। ਬਿਲਕੁਲ ਇਸੇ ਤਰ੍ਹਾਂ ਸਿੱਧੂ ਬਾਈ ਵੀ ਪੁਰਾਣੇ ਸਿੰਗਰਾਂ ਦਾ ਨਾਮ ਵੀ ਆਪਣੇ ਗਾਣਿਆਂ ਵਿੱਚ ਲੈਂਦਾ ਸੀ ਤੇ ਨਵਿਆਂ ਦੇ ਨਾਲ ਕਲੈਬ ਕਰਕੇ ਵੀ ਉਹਨਾਂ ਨੂੰ ਹਿੱਟ ਕਰਵਾ ਦਿੰਦਾ ਸੀ। ਪਰ ਪੁਰਾਣੇ ਸਿੰਗਰਾਂ ਵਿੱਚੋਂ ਸਿਰਫ ਉਹ ਉਹਨਾਂ ਦਾ ਨਾਮ ਹੀ ਲੈਂਦਾ ਸੀ ਜਿਨ੍ਹਾਂ ਨੇ ਕੁਝ ਨਾ ਕੁਝ ਵੱਖਰਾ ਕੀਤਾ ਹੁੰਦਾ ਸੀ ਅਤੇ ਗਾਂਹ ਵੀ ਸਿੱਧੂ ਬਾਈ ਨੂੰ ਕੋਈ ਆਸ ਹੁੰਦੀ ਸੀ ਕਿ ਇਹ ਦੁਬਾਰਾ ਜਦੋਂ ਫੇਰ ਦੁਬਾਰਾ ਹਿੱਟ ਹੋਣਗੇ ਤਾਂ ਫੇਰ ਦੁਬਾਰਾ ਕੁਝ ਨਾ ਕੁਝ ਵੱਖਰਾ ਹੀ ਕਰਨਗੇ।
ਨਾ ਮਸਲੇ ਵਧਾ ਲਈ ਐਵੇਂ, ਹਟ ਜਾ ਤੂੰ ਹਟ ਵੇ।
ਕਿਹਨੇ ਸੋਚਿਆ ਸੀ ਕਿ ਜਿਸ ਅਣਖੀਲੇ ਨੂੰ ਪੁਰਾਣੀ ਪੀੜ੍ਹੀ ਅਨਲਿਮਟਿਡ ਸੁਣ ਚੁੱਕੀ ਆ, ਉਸ ਅਣਖੀਲੇ ਨੂੰ ਨਵੀਂ ਪੀੜ੍ਹੀ ਵੀ ਸੁਣੂਗੀ, ਇੱਥੋਂ ਤੱਕ ਟੀਨ ਏਜਰ। ਕਿਹਨੇ ਸੋਚਿਆ ਸੀ ਕਿ ਉਹਨਾਂ ਦਿਨਾਂ ਦਾ ਸਿੰਗਰ, ਜਿਨ੍ਹਾਂ ਦਿਨਾਂ ਵਿੱਚ ਇੱਕ ਇਹੋ ਜਿਹਾ ਟ੍ਰੈਂਡ ਚੱਲਿਆ ਕਰਦਾ ਸੀ ਕਿ ਸਿੰਗਰ ਇੱਕ ਜਗ੍ਹਾ ਤੇ ਖੜ੍ਹ ਕੇ ਲਿਪਸਿੰਗ ਕਰ ਰਿਹਾ ਤੇ ਮੂਹਰੇ ਐਕਟਿੰਗ ਕੋਈ ਮਾਡਲ ਮੁੰਡੇ ਕੁੜੀਆਂ ਕਰ ਰਹੇ ਆ, ਤੇ ਉਹੀ ਸਿੰਗਰ ਅੱਜ ਦੋ ਹਜ਼ਾਰ ਪੱਚੀ ਵਿੱਚ ਇਹੋ ਜਿਹੇ ਗਾਣੇ ਲਿਆ ਰਿਹਾ ਆ ਜਦੋਂ ਉਹ ਖੁਦ ਹੀਰੋ ਆ ਰਿਹਾ ਆ।
ਉਹ ਐਵੇਂ ਸਾਲੇ ਬੋਲੀ ਜਾਂਦੇ, ਕਰਿਆ ਨਾ ਕਰ ਗੌਰ ਕੁੜੇ।
ਹੁਣ ਇਹਨੂੰ ਹੀਰੋ ਕਹਿ ਲਓ ਜਾਂ ਵਿਲਨ ਕਹਿ ਲਓ, ਚਸਕਾ ਗਾਣੇ ਦੀ ਵੀਡੀਓ ਵਿੱਚ ਅਣਖੀਲੇ ਨੇ ਇੱਕ ਵੱਖਰਾ ਜਿਹਾ ਕੰਮ ਕਰਕੇ ਦਿਖਾ ਲਿਆ। ਇੱਕ ਇਹੋ ਜਿਹੀ ਵੀਡੀਓ ਬਣਾਈ ਆ ਜਿਹੋ ਜਿਹੀਆਂ ਵੀਡੀਓਜ਼ ਅੱਜ ਕੱਲ੍ਹ ਦੇ ਸਿੰਗਰ ਕਰ ਰਹੇ ਆ। ਤੇ ਇਸ ਵੀਡੀਓ ਵਿੱਚ ਅਣਖੀਲਾ ਇੱਕ ਬਹੁਤ ਵੱਡਾ ਤੇ ਨਾਮੀ ਗੈਂਗਸਟਰ ਬਣਿਆ ਹੋਇਆ, ਇੱਕ ਇਹੋ ਜਿਹਾ ਗੈਂਗਸਟਰ ਜਿਹੋ ਜਿਹੇ ਗੈਂਗਸਟਰ ਆਪਾਂ ਅਮਰੀਸ਼ ਪੁਰੀ ਦੇ ਟਾਈਮ ਦੇਖਿਆ ਕਰਦੇ ਸੀ। ਜਿਵੇਂ ਅਮਰੀਸ਼ ਪੁਰੀ ਹੁਣੀ ਆਪ ਇੱਕ ਨਾਮੀ ਗੈਂਗਸਟਰ ਹੋਇਆ ਕਰਦੇ ਸੀ, ਵੱਡੀਆਂ ਵੱਡੀਆਂ ਸਮਗਲਿੰਗਾਂ ਕਰਿਆ ਕਰਦੇ ਸੀ ਤੇ ਆਪਣੇ ਪੁੱਤਾਂ ਨੂੰ ਵੀ ਆਪਣੇ ਨਾਲ ਰੱਖਿਆ ਕਰਦੇ ਸੀ, ਤੇ ਬਿਲਕੁਲ ਇਹੋ ਜਿਹੀ ਭੂਮਿਕਾ ਅਣਖੀਲੇ ਨੇ ਵੀ ਇਸ ਗਾਣੇ ਵਿੱਚ ਨਿਭਾਈ ਹੋਈ ਆ। ਪਰ ਇੱਥੇ ਇੱਕ ਚੀਜ਼ ਵੱਖਰੀ ਇਹ ਆ ਕਿ ਜਿਵੇਂ ਅਮਰੀਸ਼ ਪੁਰੀ ਹੁਣੀ ਆਪਣੀ ਫਿਲਮ ਵਿੱਚ ਇੱਕ ਆਪਣੇ ਪੁੱਤ ਨੂੰ ਰੱਖਿਆ ਕਰਦੇ ਸੀ, ਰੱਖਿਆ ਇੱਥੇ ਅਣਖੀਲੇ ਨੇ ਵੀ ਆ, ਪਰ ਇੱਥੇ ਅਣਖੀਲੇ ਦਾ ਓਰੀਜਨਲ ਪੁੱਤ ਵਾ।
ਉਹ ਵੱਖਰਾ ਨਜ਼ਾਰਾ ਆਉਂਦਾ ਵੈਰੀ ਖੜਕਾਉਣ ਦਾ।
ਹੁਣ ਇੱਥੇ ਵੱਡੀ ਗੱਲ ਪਤਾ ਕੀ ਆ, ਜਦੋਂ ਵੀ ਕੋਈ ਪੁਰਾਣਾ ਸਿੰਗਰ ਜਿਹਦਾ ਦੌਰ ਦੋ ਹਜ਼ਾਰ ਪੰਜ ਸੱਤ ਦੇ ਨੇੜੇ ਚੱਲਿਆ ਕਰਦਾ ਸੀ, ਉਹ ਜਦੋਂ ਦੋ ਹਜ਼ਾਰ ਚੌਵੀ ਪੱਚੀ ਵਿੱਚ ਕੁਝ ਨਵਾਂ ਟਰਾਈ ਕਰਦਾ, ਨਵੇਂ ਸਿੰਗਰਾਂ ਵਾਂਗੂ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹ ਸਾਰੇ ਕੰਮ ਦਾ ਸੱਤਿਆਨਾਸ਼ ਮਾਰ ਕੇ ਰੱਖ ਦਿੰਦਾ, ਸਾਰੇ ਗਾਣੇ ਵਿੱਚ ਤੇ ਗਾਣੇ ਦੀ ਵੀਡੀਓ ਵਿੱਚ ਕੜੀ ਘੋਲ ਕੇ ਰੱਖ ਦਿੰਦਾ, ਉਹਨੂੰ ਦੇਖਣ ਤੱਕ ਦਾ ਜੀ ਨਹੀਂ ਕਰਦਾ, ਕਿਉਂਕਿ ਉਹ ਨਵਾਂ ਟਰਾਈ ਕਰਨ ਦੇ ਚੱਕਰ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਕਰ ਜਾਂਦੇ ਆ ਜਿਹੜੀਆਂ ਕਿ ਉਹਨਾਂ ਨੂੰ ਬਿਲਕੁਲ ਵੀ ਸੂਟ ਨਹੀਂ ਕਰਦੀਆਂ। ਪਰ ਇੱਥੇ ਅਣਖੀਲੇ ਨੇ ਜਾਂ ਅਣਖੀਲੇ ਦੀ ਟੀਮ ਨੇ ਇਸ ਚੀਜ਼ ਦਾ ਬਹੁਤ ਖਿਆਲ ਰੱਖਿਆ। ਗਾਣੇ ਦਾ ਟੇਸਟ ਬਿਲਕੁਲ ਉਸੇ ਤਰ੍ਹਾਂ ਦਾ ਹੈ ਜਿਵੇਂ ਅਣਖੀਲਾ ਗਾਉਂਦਾ ਆ। ਮਨਜਿੰਦਰ ਗੁਲਸ਼ਨ ਜੀ ਨੇ ਵੀ ਆਪਣੀ ਵੋਕਲ ਅਤੇ ਗਾਣੇ ਦਾ ਸਟਾਈਲ ਬਿਲਕੁਲ ਉਸੇ ਤਰ੍ਹਾਂ ਰੱਖਿਆ ਜਿਵੇਂ ਉਹ ਸ਼ੁਰੂ ਤੋਂ ਗਾਉਂਦੇ ਆ ਰਹੇ ਆ, ਪਰ ਇੱਥੇ ਉਹਨਾਂ ਨੇ ਮਿਊਜ਼ਿਕ ਦੇ ਨਾਲ ਨਵੇਂ ਐਕਸਪੈਰੀਮੈਂਟ ਕੀਤੇ ਆ ਤੇ ਪਲੱਸ ਵੀਡੀਓ ਵਿੱਚ ਤਾਂ ਸਿਰਾ ਹੀ ਲਾਇਆ ਹੋਇਆ,
ਨੂੰ ਕਦੇ ਰੋਕਿਆ ਨਹੀਂ ਲੱਗੀ ਬਿੱਲੋ ਰੋਕ ਨੇ।
ਉਹ ਵਾਰਦਾਤ।
ਕਿਉਂਕਿ ਆਪਾਂ ਕਦੇ ਇਹ ਚੀਜ਼ ਸੋਚ ਹੀ ਨਹੀਂ ਸੀ ਸਕਦੇ ਕਿ ਬਲਕਾਰ ਅਣਖੀਲਾ ਜਾਂ ਮਨਜਿੰਦਰ ਗੁਲਸ਼ਨ ਹੋਣੀ ਕੁਝ ਇਹੋ ਜਿਹਾ ਵੱਖਰਾ ਟਰਾਈ ਕਰ ਸਕਦੇ ਆ, ਕੁਝ ਇਹੋ ਜਿਹੀਆਂ ਨਵੇਂ ਸਿੰਗਰਾਂ ਵਰਗੀਆਂ ਨਵੀਆਂ ਵੀਡੀਓਜ਼ ਬਣਵਾ ਸਕਦੇ ਆ। ਇੱਥੇ ਇੱਕ ਵੱਡੀ ਗੱਲ ਇਹ ਵੀ ਆ, ਸੱਚ ਕਿਹਾ ਸਿਆਣਿਆਂ ਨੇ ਕਿ ਜਦੋਂ ਪੁੱਤ ਨੂੰ ਪਿਓ ਦੀ ਜੁੱਤੀ ਆਉਣ ਲੱਗ ਪਵੇ ਜਾਂ ਪੁੱਤ ਪਿਓ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਸ਼ੁਰੂ ਕਰ ਦੇਵੇ ਜਾਂ ਤੁਰਨਾ ਸ਼ੁਰੂ ਕਰ ਦੇਵੇ, ਤਾਂ ਪਿਓ ਦਾ ਹੌਸਲਾ ਵੀ ਦੁੱਗਣਾ ਹੋ ਜਾਂਦਾ ਹੈ। ਜੇ ਪਿਓ ਵੀ ਆਪਣੇ ਐਟੀਟਿਊਡ ਨੂੰ ਭੁੱਲ ਕੇ, ਆਪਣੀ ਈਗੋ ਨੂੰ ਛੱਡ ਕੇ ਪੁੱਤ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦੇਵੇ, ਨਵੀਆਂ ਤਕਨੀਕਾਂ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦੇਵੇ, ਤਾਂ ਘਰ ਵਿੱਚ ਅਤੇ ਕਰੀਅਰ ਵਿੱਚ ਚਾਰ ਚੰਦ ਤਾਂ ਲੱਗਦੇ ਹੀ ਆ। ਸ਼ਾਇਦ Balkar Ankhila ਜੇਕਰ ਅੱਜ ਕੁਝ ਵੱਖਰਾ ਕਰ ਰਿਹਾ ਆ ਤਾਂ ਉਹਦੇ ਦੋ ਵੱਡੇ ਕਾਰਨ ਆ, ਸਿੱਧੂ ਮੂਸੇਵਾਲਾ ਬਾਈ ਤੇ ਉਹਦਾ ਪੁੱਤ ਲੱਕੀ ਅਣਖੀਲਾ। ਸ਼ਾਇਦ ਤੁਸੀਂ ਹੱਲੇ ਤੱਕ ਅਣਖੀਲੇ ਦਾ ਨਵਾਂ ਚਸਕਾ ਗਾਣਾ ਨਹੀਂ ਸੁਣਿਆ ਹੋਵੇਗਾ। ਜੇ ਨਹੀਂ ਸੁਣਿਆ ਤਾਂ ਇੱਕ ਵਾਰੀ ਚੈੱਕ ਕਰਕੇ ਜ਼ਰੂਰ ਦੇਖਿਓ, ਤੁਸੀਂ ਆਪ ਕਹੋਗੇ ਕਿ ਵਾਕਿਆ ਅਣਖੀਲਾ ਸਿਰਾ ਲਾ ਗਿਆ ਤੇ ਕੁਝ ਨਵੀਆਂ ਚੀਜ਼ਾਂ ਟਰਾਈ ਕਰ ਰਿਹਾ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।